ਪਟਿਆਲਾ ਵਿੱਚ ਅੱਜ ਰਾਤੀ 9:15 ਵਜੇ ਦੇ ਕਰੀਬ ਆਏ ਜ਼ੋਰਦਾਰ ਝੱਖੜ ਮਗਰੋਂ ਗੜੇਮਾਰੀ ਕਾਰਨ ਪਟਿਆਲਾ ਵਿੱਚ ਪੂਰੀ ਤਰ੍ਹਾਂ ਹਨੇਰਾ ਛਾ ਗਿਆ। ਇਸ ਦੌਰਾਨ ਦਰੱਖਤ ਡਿੱਗਣ ਦੀਆਂ ਵੀ ਰਿਪੋਰਟਾਂ ਆਈਆਂ ਹਨ, ਜਿਸ ਕਾਰਨ ਕੁਝ ਥਾਵਾਂ ਤੇ ਸੰਪਤੀ ਦੇ ਵਾਹਨਾਂ ਨੂੰ ਨੁਕਸਾਨ ਪੁੱਜਾ ਹੈ। ਕਈ ਥਾਵਾਂ ਤੇ ਛੱਤਾਂ ਤੇ ਲੱਗੇ ਸੋਲਰ ਪੈਨਲਾਂ ਨੂੰ ਨੁਕਸਾਨ ਪੁੱਜਾ ਹੈ। ਪਤਾ ਲੱਗਾ ਹੈ ਕਿ ਤੇਜ਼ ਰਫ਼ਤਾਰ ਹਵਾਵਾਂ ਨੇ ਬਾਗਬਾਨੀ ਦੀ ਫਸਲ, ਖਾਸ ਕਰਕੇ ਅੰਬ, ਨਿੰਬੂ ਅਤੇ ਅਮਰੂਦ ਨੂੰ ਨੁਕਸਾਨ ਪਹੁੰਚਾਇਆ ਹੈ। ਅਨਾਜ ਮੰਡੀ ਵਿੱਚ ਕਿਸਾਨ ਬੇਬਸ ਹੋ ਕੇ ਕਣਕ ਦੀ ਫਸਲ ਦਾ ਬਚਾਅ ਕਰਦੇ ਦੇਖੇ ਗਏ ਹਨ। ਅਸਲ ਨੁਕਸਾਨ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਝੱਖੜ ਕਰਕੇ ਕਈ ਥਾਵਾਂ ਤੇ ਬਿਜਲੀ ਸਪਲਾਈ ਠੱਪ ਹੋ ਗਈ ਹੈ। ਬਹੁਤ ਸਾਰੇ ਯਾਤਰੀ ਸੜਕ ਤੇ ਫਸੇ ਹੋਏ ਹਨ। ਤੇਜ਼ ਹਵਾਵਾਂ ਤੋਂ ਬਚਣ ਲਈ ਲੋਕ ਇੱਧਰ-ਉੱਧਰ ਭੱਜਦੇ ਦੇਖੇ ਗਏ ਹਨ। ਇਸ ਤੇਜ਼ ਰਫ਼ਤਾਰ ਹਵਾ ਅਤੇ ਗੜੇਮਾਰੀ ਕਾਰਨ ਵਾਹਨਾਂ ਨੂੰ ਕਾਫੀ ਨੁਕਸਾਨ ਪੁੱਜਾ ਹੈ। ਇਸ ਮੌਕੇ ਤੇ ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਇਸ ਮੀਂਹ ਦੇ ਨਾਲ ਗਰਮੀ ਤੋਂ ਰਾਹਤ ਮਿਲੀ ਹੈ। ਸੜਕਾਂ ਤੇ ਪਾਣੀ ਕਾਫੀ ਖੜ੍ਹ ਗਿਆ ਹੈ। ਮੌਸਮ ਵੀ ਠੰਡਾ ਹੋ ਗਿਆ ਹੈ। ਇਸ ਦੇ ਨਾਲ ਹੀ ਪੰਜਾਬ ਦੇ ਹੋਰ ਵੱਖ-ਵੱਖ ਥਾਵਾਂ ਤੇ ਵੀ ਮੀਂਹ ਅਤੇ ਹਨੇਰੀ ਦੀ
ਵਧੀਆ ਜੀ, ਮੌਸਮ ਤਾਂ ਠੰਡਾ ਹੈ ਹੁਣ, ਹੁਣ ਜਾ ਕੇ ਠੀਕ ਲੱਗਿਆ ਉਹਨੂੰ। ਹਾਂਜੀ, ਹੁਣ ਉਹ ਗਰਮੀ ਸੇ ਸਾਹ ਆਈ ਹੈ ਹੁਣ।
तो ਕਿੰਨੇ ਕੁ ਦਿਨਾਂ ਤੋਂ ਗਰਮੀ ਪੈ ਰਹੀ ਸੀ ਜੀ?
ਹਾਂਜੀ?
कितने दिन से गर्मी पड़ रही थी?
ਗਰਮੀ ਤਾਂ ਜੀ ਖਾਸਾ ਦਿਨ ਸੇ ਪਾਇਆ। ਧੁੱਪ ਬਹੁਤ ਜ਼ਿਆਦਾ ਹੋਇਆ ਸੀ, ਹੁਣ ਜਾ ਕੇ ਸਾਹ ਆਇਆ, ਮਤਲਬ ਠੰਡਾ, ਹੁਣ ਮੌਸਮ ਠੀਕ ਹੋਇਆ। ਅੱਧਾ ਘੰਟਾ ਹੋ ਗਿਆ ਮੀਂਹ ਪੈਣ ਨੂੰ, ਪਰ ਠੀਕ ਲੱਗ ਰਿਹਾ ਹੁਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।